ਬਾਕੀ ਅਸੀਂ ਆਪਦੀ ਬੇਟੀ ਦੇ ਨਾਲ ਹੈ। ਬੱਚਿਆਂ ਤੋਂ ਗਲਤੀਆਂ ਹੋ ਜਾਂਦੀਆਂ, ਮਾਂ ਪਿਓ ਵੀ ਮਾਫ ਕਰਦਾ।
ਆ ਚਾਹ ਤਾਂ ਫੜਾ ਦੇ।
ਠੀਕ ਹੈ ਨਾ? ਘਰੇ ਆ ਗਈ ਮੁੜ ਕੇ, ਬਸ ਠੀਕ ਹੈ। ਆਸ਼ੀਰਵਾਦ ਦਿਓ, ਗਲਤੀਆਂ ਵੀ ਹੋ ਜਾਂਦੀਆਂ ਬੱਚਿਆਂ ਤੋਂ, ਮਾਫ ਵੀ ਸੰਗਤ ਨੇ ਕਰਨਾ। ਦੁਆਵਾਂ ਦਿਓ ਬੱਚਿਆਂ ਨੂੰ, ਬਸ ਸਾਰੇ ਇੱਕ ਥਾਂ ਤੇ ਹੋ ਜਾਣ।
ਮੱਖੀ
ਆ ਸੱਜਣਾ ਰਲ ਇਕੱਠਿਆਂ ਬਹੀਏ ਤੇ ਵਿਛੋੜਿਆਂ ਨੂੰ ਅੱਗ ਲਾਈਏ। ਆ ਸੱਜਣਾ,
ਆ ਸੱਜਣਾ ਰਲ ਇਕੱਠਿਆਂ ਬਈਏ ਤੇ ਵਿਛੋੜਿਆਂ ਨੂੰ ਅੱਗ ਲਾਈਏ।
ਵਾਹ, ਮਨਜ਼ੂਰ ਮੀਆਂ ਗਮ ਦਿਲਾਂ ਵਿੱਚ ਵਸਦੇ, ਤੇ ਕਿਤੇ ਵਿਛੜੇ ਨਾ ਮਰ ਜਾਏ, ਤੇ ਕਿਤੇ
ਤੇ ਕਿਤੇ ਵਿਛੜੇ ਨਾ ਮਰ।
ਵਾਹ। ਇੱਕ ਡਰ ਦੁਨੀਆ ਦਾ, ਦੂਜੀ ਤਾਂਘ ਸੱਜਣਾ ਦੀ, ਹਾਂ ਤੀਜੀ ਉਮਰ ਬੀਤਦੀ ਜਾਵੇ, ਭੱਜ ਪਾਪਾ ਰੋਵਾਂ ਤੈਨੂੰ ਤਰਸ ਰਤਾ ਨਾ। ਹਾਂਜੀ, ਤੈਨੂੰ ਤਰਸ ਰਤਾ ਨਾ ਆਵੇ, ਭੱਜ ਪਾਪਾ ਰੋਵਾਂ। ਹਾਂਜੀ, ਇੱਥੋਂ ਲੈ ਲਓ।
ਭੱਜ ਪਾ ਪਾ ਰੋਵਾਂ ਤੈਨੂੰ ਤਰਸ ਰਤਾ ਨਾ ਆਵੇ।
ਹਾਂ, ਦੇ ਦੇ ਮੌਤ ਵਿਛੋੜੇ ਨਾਲੋਂ,
ਮੇਰੀ ਮੁਸ਼ਕਲ ਹੱਲ ਹੋ ਜਾ।
ਤੇ ਮੇਰੀ ਮੁਸ਼ਕਿਲ ਹੱਲ ਹੋ ਜਾ। ਯਾਰ ਫਰੀਦ ਉੱਤੇ ਆ।
ਯਾਰ ਫਰੀਦ, ਯਾਰ ਫਰੀਦ,
ਆਹਾ
ਯਾਰ ਫਰੀਦ ਉਹਦੇ ਪੈਰ ਮੈਂ ਚੁੰਮਾਂ
ਆਹਾ ਆਹਾ।
ਤੇ ਜਿਹੜਾ ਵਿਛੜੇ ਯਾਰ ਮੇਰਾ।
ਆਪਾਂ ਨਾ ਕੱਲ ਵਿਹਲੇ ਆ, ਕੱਲ ਆਪਾਂ ਦਰਬਾਰ ਜਾਣਾ, ਫਿਰ ਤਿਆਰ ਰਹੋ, ਠੀਕ ਹੈ? ਬਾਪੂ ਮਾਈ ਸਾਹਿਬ ਉਹ ਹੋ ਜਾਂਦਾ ਉਹਨਾਂ ਦਾ ਵੀ। ਤਨ ਦੇ ਪੋਸ਼ ਦਿਓ, ਤਨ ਦੇ, ਤਨ ਦੇ, ਤਨ ਦੇ, ਤਨ ਦੇ, ਟਿੰਗ ਡੰਡਾ ਡਿੰਗ ਡਾਣਾ ਡਿੰਗ ਡੰਡਾ ਡਿੰਗ ਡਾਣਾ ਡਿੰਗ ਡੰਡਾ ਡਿੰਗ ਡਾਣਾ ਡਿੰਗ ਡਾਣਾ।
ਤਨ ਦੇ ਪੋਸ਼ ਦੀ ਸੀ ਕੇ ਜੁੱਤੀ, ਤਨ ਦੇ ਪੋਸ਼ ਦੀ ਸੀ ਕੇ ਜੁੱਤੀ,
ਤੇ ਮੈਂ ਯਾਰ ਦੇ ਪੈਰੀ ਪਾਵਾਂ,
ਤੇ ਮੈਂ ਯਾਰ ਦੇ ਪੈਰੀ ਪਾਵਾਂ।
ਯਾਰ ਮੇਰੇ ਜੇ ਮਰਨ ਤੇ ਰਾਜ਼ੀ।
ਤੇ ਮੈਂ ਹੱਸ ਕੇ ਹੀ ਮਰ ਜਾਵਾਂ, ਤੇ ਮੈਂ ਹੱਸ ਕੇ ਹੀ ਮਰ ਜਾਵਾਂ।
ਆ
ਉਹ ਤਨ ਤੇ ਦੀ ਸੀ ਕੇ ਜੁੱਤੀ, ਤਨ
ਠੀਕ ਤਨ ਦੇ ਪੋਸ਼ ਦੀ ਸੀ ਕੇ ਤੇ ਮੈਂ ਯਾਰ ਦੇ ਪੈਰੀ ਪਾਵਾਂ, ਤੇ ਮੈਂ ਯਾਰ ਦੇ ਪੈਰੀ ਪਾਵਾਂ, ਯਾਰ ਮੇਰੇ ਜੇ ਮਰਨ ਤੇ ਰਾਜ਼ੀ, ਤੇ ਮੈਂ ਹੱਸ ਕੇ ਹੀ ਮਰ ਜਾਵਾਂ, ਹੱਸ ਕੇ ਸੀ ਕੇ ਜੁੱਤੀ।
ਸੀ ਕੇ ਜੁੱਤੀ, ਯਾਰ ਦੇ
ਯਾਰ ਕਵੇ ਜੇ ਬੁੱਕ ਬੁੱਕ ਰੋਵਾਂ,
ਯਾਰ ਕਵੇ ਜੇ ਬੁੱਕ ਬੁੱਕ ਰੋਵਾਂ,
ਤੇ ਮੈਂ ਹੱਸ ਕੇ ਤੇ ਮੈਂ ਸੁੱਖ ਨੂੰ ਚੁੱਲ੍ਹੇ ਡਾਵਾਂ।
ਤੇ ਮੈਂ ਸੁੱਖ ਨੂੰ ਚੁੱਲ੍ਹੇ ਡਾਵਾਂ।
ਟਾਣਾ ਡਿੰਗ ਟਾਣਾ ਡਿੰਗ ਟਾਣਾ ਡਿੰਗ ਟਾਣਾ ਡਿੰਗ ਟਾਣਾ।
ਯਾਰ ਕਵੇ ਜੇ ਬੁੱਕ ਬੁੱਕ ਰੋਵਾਂ, ਯਾਰ ਕਵੇ ਜੇ ਬੁੱਕ ਬੁੱਕ ਰੋਵਾਂ,
ਤੇ ਮੈਂ ਸੁੱਖ ਨੂੰ
ਚੁੱਲ੍ਹੇ ਡਾਵਾਂ।
ਤਨ ਦੀ ਖਾਕ
ਤਨ ਦੀ ਖਾਕ,
ਬਣਾ ਕੇ ਉਹਦੀ
ਤਨ ਦੀ ਖਾਕ ਬਣਾ ਕੇ ਉਹਦੀ
ਰਾਵਾਂ ਵਿੱਚ ਵਿਛਾਵਾਂ।
ਰਾਵਾਂ ਵਿੱਚ ਵਿਛਾਵਾਂ।
ਹੱਡੀਆਂ ਦਾ ਮੈਂ ਸੁਰਮਾ ਕਰਕੇ,
ਹੱਡੀਆਂ ਦਾ ਮੈਂ ਸੁਰਮਾ ਕਰਕੇ,
ਤੇ ਮੈਂ ਯਾਰ ਦੀ ਅੱਖ ਵਿੱਚ ਪਾਵਾਂ,
ਤੇ ਮੈਂ ਯਾਰ ਦੀ ਅੱਖ ਵਿੱਚ ਪਾਵਾਂ। ਯਾਰ ਮੇਰੇ ਜੇ ਮਰਨ ਤੇ ਰਾਜ਼ੀ,
ਯਾਰ ਆਹ 1 2 3 4।
ਤੇ ਮੈਂ ਹੱਸ ਕੇ ਹੀ ਮਰ ਜਾਵਾਂ, ਤੇ ਮੈਂ ਹੱਸ ਕੇ ਹੀ ਮਰ ਜਾਵਾਂ। ਉਹ ਤਨ ਦੇ ਪੋਸ਼ ਦੀ ਸੀ ਕੇ ਜੁੱਤੀ,
ਉਹ ਤਨ ਦੇ ਪੋਸ਼ ਸੀ ਕੇ ਜੁੱਤੀ, ਤੇ ਮੈਂ
ਤੇ ਮੈਂ ਯਾਰ ਦੇ ਪੈਰੀਂ ਪਾਵਾਂ। ਯਾਰ ਮੇਰੇ ਜੇ ਮਰਨ ਤੇ ਰਾਜ਼ੀ,
ਤੇ ਮੈਂ ਤੇ ਮੈਂ ਤੇ ਮੈਂ
ਤੇ ਮੈਂ ਹੱਸ ਕੇ ਹੀ ਮਰ ਜਾ,
ਮੈਂ
ਹੱਸ ਕੇ ਹੀ
ਜਾਵਾਂ, ਤੇ ਮੈਂ ਹੱਸ
ਮਰ ਜਾ,
ਮਾਂ, ਤੇ ਮੈਂ ਹੱਸ ਕੇ ਜਾਵਾਂ, ਤਨ ਦੇ ਪੋਸ਼।
ਹੀ ਮਰ।
ਤੋ ਇਹ ਸਨ ਸਾਡੇ Jyoti Nooran ਜੀ
ਸਨ।
ਤੇ ਬੇਟੀ ਮੇਰੀ, ਤੇ ਬੜਾ ਹੀ ਅੱਛਾ ਲੱਗਾ ਤੇ ਅੱਜ ਮਿਲੇ ਆ, ਬੜੀ ਹੀ ਦੇਰ ਬਾਅਦ ਮਿਲੇ ਆ। ਤੇ ਉਹ ਸਿਆਣੇ ਕਹਿੰਦੇ ਆ ਕਿ ਕੰਮ ਕੰਮ ਨਹੀਂ ਭੁੱਲਦਾ, ਗੁਣ ਨਹੀਂ ਭੁੱਲਦਾ। ਤੇ ਇੰਨਾ ਕਾ ਵੀ ਬੱਚੇ ਆ, ਕੋਈ ਗੱਲ ਨਹੀਂ, ਤੇ ਬੱਚਿਆਂ ਨੂੰ ਆਪਣੇ ਆਪ ਹੀ ਸਮਝ ਆ ਗਈ। ਬੱਚਿਆਂ ਨੇ ਫੋਨ ਲਾ ਲਿਆ, ਅਸੀਂ ਆ ਗਏ, ਉਹ ਆ ਗਏ, ਅਸੀਂ ਆ ਗਏ, ਮਿਲ ਪਏ। ਤੇ ਨਵਾਂ ਤੁਹਾਡੇ ਅੱਗੇ ਮੈਟਰ, ਕਿਉਂਕਿ ਬੱਚੇ ਬੱਚੇ ਹੁੰਦੇ ਆ ਜੀ, ਸਿਆਣੇ ਸਿਆਣੇ ਹੁੰਦੇ ਆ। ਇੱਕ ਵਾਰੀ ਬੋਲ ਦਿਓ ਜੈਕਾਰਾ, ਜੈਕਾਰਾ ਸੱਚੀ ਸਰਕਾਰ ਦਾ, ਬੋਲ ਸੱਚੇ ਦਰਬਾਰ ਕੀ।
ਬੋਲ ਸਾਚੇ ਦਰਬਾਰ ਕੀ ਜੈ।
ਬੋਲ ਦਿਓ ਤੁਸੀਂ ਵੀ ਜੋਤੀ ਜੀ, ਜੋਤੀ ਜੀ ਬੋਲੋ।
ਬੋਲੋ ਜੀ, ਬੋਲਣਾ।
ਬਸ ਇਹ ਤੁਹਾਡੀਆਂ ਸਾਰਿਆਂ ਦੀਆਂ ਬਲੇਸਿੰਗਸ ਆ ਤੇ ਤੁਹਾਡੇ ਸਾਰਿਆਂ ਦਾ ਇਹ ਪਿਆਰ ਆ। ਤੇ ਮੈਂ ਥੋੜੇ ਦਿਨ ਪਹਿਲਾਂ ਵੀ ਇਹ ਕਿਹਾ ਸੀ ਕਿ ਤੁਸੀਂ ਇੰਨੀਆਂ ਦੁਆਵਾਂ ਔਰ ਇੰਨਾ ਪਿਆਰ ਕਰਦੇ ਹੋ, ਅਸੀਂ ਕੋਈ ਵੀ ਵੀਡੀਓ ਪਾਉਂਦੇ ਤੁਸੀਂ ਹਰ ਕਮੈਂਟ ਦੇ ਵਿੱਚ ਇਹੀ ਕਹਿੰਦੇ ਇਕੱਠੇ ਹੋਵੋ। ਤੇ ਇਹ ਤੁਹਾਡੀਆਂ ਸਾਰਿਆਂ ਦੀਆਂ ਦੁਆਵਾਂ ਔਰ ਤੁਹਾਡਾ ਆਸ਼ੀਰਵਾਦ ਆ, ਤੇ ਜਿੰਨਾ ਤੁਸੀਂ ਪਿਆਰ ਕਰਦੇ ਹੋ ਸਾਰਾ ਤੁਹਾਡਾ ਇਹ ਪਿਆਰ ਆ। ਤੇ ਬਸ ਇਦਾਂ ਹੀ ਹਮੇਸ਼ਾ ਆਪਣਾ ਆਸ਼ੀਰਵਾਦ ਹਮੇਸ਼ਾ ਸਾਡੇ ਨਾਲ ਰੱਖੋ ਤੇ ਭੈਣਾਂ ਭਰਾਵਾਂ ਦਾ ਪਿਆਰ ਇਦਾਂ ਹੀ ਬਰਕਰਾਰ ਰਵੇ ਔਰ ਅਸੀਂ ਸਾਰੀ ਫੈਮਿਲੀ ਇਦਾਂ ਹੀ ਪੁਰਸਕੂਨ ਰਹੀਏ।
ਤੁਸੀਂ ਬੋਲੋ।
ਤੇ ਕੁਛ ਬੰਦੇ ਇਦਾਂ ਦੇ ਵਿੱਚ ਆ ਜਾਂਦੇ ਆ ਕਿ ਆ ਗਏ ਸੀ ਕਿ ਜਿਨ੍ਹਾਂ ਨੇ ਇੱਕ ਹੁੰਦੀ ਨਾ ਵੀ ਜਿਹੜੀ ਮਾਲਾ ਮੋਤੀਆਂ ਵਾਲੀ, ਜਿਹੜੀ ਜ਼ਿਆਦਾ ਪਾਪਾ ਕੀ ਕਹਿੰਦੇ ਨੇ, ਮਾਲਾ ਸੋਹਣੀ ਹੋਵੇ ਉਹਨੂੰ ਸਾਰੇ ਬਖੇਰਨ ਨੂੰ ਬਹੁਤ ਜ਼ਿਆਦਾ ਹੁੰਦੇ ਉਹਨਾਂ ਨੂੰ।
ਤੋੜ ਦਿੱਤਾ ਜਿਨ੍ਹਾਂ ਨੇ, ਉਹ ਬਖੇਰਤੀ, ਉਹ ਬਖੇਰਨ ਵਾਲੇ ਨੇ। ਬਿਲਕੁਲ ਸਹੀ ਗੱਲ।
ਤੇ ਪਰ ਨਹੀਂ, ਉਹ ਫੇਰ ਉਦਾਂ ਹੀ ਹਾਂ ਲੱਭ ਗਏ ਸੀ।
ਉਹ ਮੋਤੀ ਇਕੱਠੇ ਹੋ ਗਏ ਆ।
ਹਾਂ।
ਮੋਤੀ ਲੱਭ ਗਏ, ਮੋਤੀ ਲੱਭ ਗਏ।
ਗਵਾਚੇ ਸਾਹਿਲ ਨੂੰ ਬੁਲਾ, ਸਾਹਿਲ।
ਹਾਂ।
ਤੇ ਸਾਡਾ ਤਬਲਜੀ।
ਇਹ ਸਾਡਾ ਭਰਾ ਸਾਹਿਲ।
ਮੈਂ ਹੁਣ ਕੀ ਬੋਲਾਂ?
ਬੋਲ, ਲਾਈਵ ਆ, ਪਾਉਣਾ ਲਾਈਵ।
ਚੱਲ ਬੋਲ ਯਾਰ।
ਹਾਂ, ਪਾਉਣਾ ਹੈ।
ਮੈਨੂੰ ਤਾਂ ਆਉਂਦਾ ਹੀ ਨਹੀਂ ਕੁਝ ਵੀ।
ਅਸੀਂ ਇੱਦੀ ਵਾਲਣਾ।
ਚੱਲ ਬੋਲ ਦੇ, ਕਿਆ ਖੁਸ਼ੀ ਚ ਮੈਂ ਨਾਲ ਆ ਜੋਤੀ ਜੀ ਦਾ ਤਬਲਾ ਵਜਾ।
ਨਹੀਂ ਆ, ਮੈਨੂੰ ਖੁਸ਼ੀ ਬਹੁਤ ਹੈ, ਮੇਰੇ ਭੈਣ ਭਰਾ ਮਿਲ ਗਏ ਮੈਨੂੰ, ਬਸ ਇੰਨਾ ਹੀ ਬਹੁਤ ਆ ਮੈਨੂੰ ਬਸ।
ਹਾਂ।
ਘਰ ਬਹੁਤ ਸੋਹਣਾ ਪਾ ਲਿਆ।
ਹਾਂ, ਤੇ ਘਰ ਵੀ ਬਹੁਤ ਸੋਹਣਾ ਪਾ ਲਿਆ ਤੇ ਥੋੜੇ ਦਿਨ ਚ ਸ਼ਿਫਟ ਹੋ ਜਾਣਾ। ਤੇ ਬਾਕੀ ਸਾਰੇ ਜਣੇ ਏਦਾਂ ਹੀ ਪਿਆਰ ਦਿੰਦੇ ਰਹੋ, ਅਸੀਂ ਇਕੱਠੇ ਹੀ ਆ ਸਾਰੇ। ਤੇ ਮੰਮੀ ਹੁਣੀ ਆਏ, ਡੈਡੀ ਹੁਣੀ ਆਏ ਤੇ ਇੱਧਰ
ਸਾਡੇ ਖਾਨ ਸਾਹਿਬ।
ਖਾਨ ਸਾਹਿਬ।
ਖਾਨ ਸਾਹਿਬ।
ਖਾਨ ਸਾਹਿਬ Jyoti Nooran.
ਇੱਧਰ ਸਾਡੇ ਭਾਜੀ ਉਸਮਾਨ ਭਾਜੀ ਹਾਏ ਹਾਏ।
ਆਪਣੇ ਵੀ ਘੁਮਾ ਲੈ ਫੇਰ ਕਹਿੰਦਾ।
ਨਹੀਂ। ਚਲੋ।
ਕਮੈਂਟ ਆ ਰਹੇ।
ਅੱਜ ਸ਼ੇਰਾ ਫੜ।
ਲੈ ਹਾਂਜੀ, ਤੁਸੀਂ ਕੀ?
ਹਾਂਜੀ, ਸਾਰਿਆਂ ਨੂੰ। ਇਹ ਬਾਪੂ ਜੀ ਆਏ ਆ, ਸਾਨੂੰ ਫੇਰ ਇਕੱਠੇ ਆਏ ਸਾਰੇ, ਤੇ ਜਿਹੜੇ ਸੀਗੇ ਬੰਦੇ ਕੁਛ ਸਾਨੂੰ ਤੋੜਨ ਵਾਲੇ।
ਸਹੀ ਗੱਲ ਹੈ।
ਉਹ ਆਪ ਵੀ ਟੁੱਟ ਗਏ।
ਤੇ ਚਲੋ ਉਹ ਆਪ ਹੁਣ ਟੁੱਟ ਗਏ ਆ, ਤੇ ਬਾਪੂ ਜੀ ਸਾਡੇ ਨਾਲ ਆ, ਸਾਡਾ ਆਸ਼ੀਰਵਾਦ ਬਾਪੂ ਜੀ ਸਾਡੇ ਸਿਰ ਤੇ ਆ।
ਵਾਹ ਵਾਹ।
ਜੈ ਹੋ। ਬਥੇਰੇ ਜਣੇ ਆਏ ਆ, ਬਥੇਰੇ ਗਏ, ਬਥੇਰੇ ਆ ਗਏ, ਪਰ ਕਦੀ ਪਰਿਵਾਰ ਵੀ ਟੁੱਟੇ? ਕਦੀ ਨਹੀਂ ਟੁੱਟਦੇ ਹੁੰਦੇ ਪਰਿਵਾਰ। ਪਰਿਵਾਰ ਹਮੇਸ਼ਾ ਪਰਿਵਾਰ, ਜਿਹਨੂੰ ਕਿਹਾ ਹੀ ਗਿਆ ਪਰਿਵਾਰ, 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 ਉਹ ਪਰੇ ਵੀ ਹੋ ਜਾਣ ਤਾਂ ਵੀ ਜਦੋਂ ਵਾਪਸ ਆ ਜਾਣ ਫੇਰ ਬਣਦਾ ਪਰਿਵਾਰ। ਪੰਛੀ ਵੀ ਆਪਣਾ ਆਲਣਾ ਛੱਡ ਦਿੰਦੇ, ਸ਼ਾਮ ਨੂੰ ਵਾਪਸ ਫੇਰ ਆਪਣੇ ਆਲਣੇ 'ਚ ਹੀ ਜਾਂਦੇ। ਬੱਚੇ ਆ, ਕੋਈ ਗੱਲ ਨਹੀਂ, ਫੇਰ ਕੀ ਹੋ ਗਿਆ, ਲਾਈਫ ਦੇ ਵਿੱਚ ਬਹੁਤ ਕੁਝ ਹੋ ਜਾਂਦਾ। ਤੇ ਕਹਿੰਦਾ ਬੜੇ ਮਾਸੂਮ ਨੇ ਸਾਜਨ ਸ਼ਰਾਰਤ ਕਰ ਵੀ ਜਾਂਦੇ ਨੇ, ਬੜੇ ਮਾਸੂਮ ਨੇ ਸਾਜਨ ਸ਼ਰਾਰਤ ਕਰ ਵੀ ਜਾਂਦੇ ਨੇ, ਤਰਿੰਦੇ ਰਾਤ ਨੂੰ ਨਦੀਆਂ ਦਿਨੇ ਕੁਝ ਡਰ ਵੀ ਜਾਂਦੇ ਨੇ। ਠੀਕ ਹੈ ਜੀ। ਕਹਿੰਦੇ ਨਦੀਆਂ ਤਰ ਭਾਵੇਂ ਸਮੁੰਦਰ ਤਰ, ਪਰ ਤਰਿੰਦੇ ਰਾਤ ਨੂੰ ਨਦੀਆਂ ਦਿਨੇ ਕੁਝ ਡਰ ਵੀ ਜਾਂਦੇ ਨੇ। ਕਹਿੰਦਾ ਬੜਾ ਅਫਸੋਸ ਸੱਜਣਾ ਤੇ ਵਿਗੜ ਗਏ ਗੈਰ ਦੇ ਆਖੇ। ਤੁਸੀਂ ਆਪ ਹੀ ਸਮਝਦਾਰ ਹੋ। ਬੜਾ ਅਫਸੋਸ ਸੱਜਣਾ ਤੇ ਵਿਗੜ ਗਏ ਗੈਰ ਦੇ ਆਖੇ। ਕਹਿੰਦਾ ਤੂੰ ਰੱਖ ਕੁਝ ਹੌਸਲਾ ਸਫਰੀ ਕਿਸੇ ਦੇ ਮਰ ਵੀ ਜਾਂਦੇ ਨੇ।
ਵਾਹ ਵਾਹ।
ਠੀਕ ਹੈ। ਉਹ ਵੀ ਤਾਂ ਵਿਛੜ ਜਾਂਦੇ ਜਿਹੜੇ ਮਰ ਹੀ ਜਾਂਦੇ, ਜਿਹੜੇ ਦੁਨੀਆ ਤੋਂ ਚਲ ਜਾਂਦੇ। ਇਹ ਤਾਂ ਫੇਰ ਜੀਂਦੇ ਨੇ, ਫੇਰ ਵਾਪਸ ਆ ਗਏ ਨੇ, ਮਾਂ ਪਿਓ ਦੀ ਯਾਦ ਆ ਗਈ ਆ, ਸਾਨੂੰ ਵੀ ਆਪਣੇ ਬੱਚਿਆਂ ਦੀ ਯਾਦ ਆ ਗਈ। ਇੱਕ ਦੂਏ ਦੇ ਮਗਰ ਲੱਗ ਕੇ ਦੇ ਤੇਰੇ ਦੀ ਲੈ ਤੇਰੇ ਦੀ ਤੇਰੀ ਐ ਤੇਰਾ ਜੋ ਤੇਰਾ ਫਲਾਣਾ ਕੀ ਆ, ਕੁਛ ਵੀ ਨਹੀਂ ਮਿਲਦਾ। ਫੇਰ ਕਹਿੰਦਾ ਤੂੰ ਦਿਲਾ ਕਿਉਂ ਹੌਸਲਾ ਢਾਵੇਂ, ਇਸ਼ਕ ਦੀ ਖੇਡ ਖੇਡੀ ਜਾ। ਵੀ ਤੂੰ ਹੌਸਲਾ ਨਾ ਢਾਹ, ਤੂੰ ਗਾਈ ਜਾ।
ਗਾਉਣਾ ਵੀ ਇੱਕ ਖੇਡ ਹੈ, ਗਾਉਣਾ ਵੀ ਇੱਕ ਹੁਨਰ ਹੈ, ਗਾਉਣਾ ਵੀ ਇੱਕ ਫਨ ਹੈ। ਕਹਿੰਦਾ ਦਿਲਾ ਕਿਉਂ ਹੌਸਲਾ ਢਾਵੇਂ, ਇਸ਼ਕ ਦੀ ਖੇਡ ਖੇਡੀ ਜਾ। ਕੋਈ ਗੱਲ ਨਹੀਂ, ਮਿਲ ਪੈਣਗੇ, ਆਪਣਾ ਕੰਮ ਤਾਂ ਜਾਰੀ ਰੱਖੀਏ, ਆਪਣੇ ਗੁਣ ਨੂੰ ਵਧੀਆ ਰੱਖੀਏ। ਦਿਲਾ ਕਿਉਂ ਹੌਸਲਾ ਢਾਵੇਂ, ਇਸ਼ਕ ਦੀ ਖੇਡ ਖੇਡੀ ਜਾ। ਕਹਿੰਦਾ ਖਿਡਾਰੀ ਜਿੱਤ ਵੀ ਜਾਂਦੇ ਨੇ, ਖਿਡਾਰੀ ਹਾਰ ਵੀ ਜਾਂਦੇ ਨੇ। ਤਰਿੰਦੇ ਰਾਤ ਨੂੰ ਨਦੀਆਂ, ਦਿਨੇ ਕੁਝ ਡਰ ਵੀ ਜਾਂਦੇ ਨੇ। ਠੀਕ ਆ, ਸੋ ਇਹ ਆ ਤੇ ਬੜੇ ਬੜੇ ਮਾਸੂਮ ਨੇ ਸਾਜਨ ਸ਼ਰਾਰਤ ਕਰ ਵੀ। ਇਹ ਮਾਸੂਮ ਬੱਚੇ ਆ, ਇਹਨਾਂ ਤੋਂ ਸ਼ਰਾਰਤ ਕਰਾਈ ਗਈ, ਹੋ ਗਈ। ਸ਼ਰਾਰਤਾਂ ਕਰਾਉਣ ਵਾਲੇ ਵੀ ਉੱਤੇ ਥੱਲੇ ਚੜ੍ਹੇ ਸੀ, ਕੋ ਉਹਨਾਂ ਨੂੰ ਹੁਣੇ ਆਪਣਾ ਲਾਲਚ ਸੀਗਾ, ਠੀਕ ਹੈ ਨਾ।
ਸਹੀ ਗੱਲ।
ਤੇ ਲਾਲਚੀਆਂ ਦਾ ਟਾਈਮ ਕਹਿੰਦੇ ਨਾ, 100 ਦਿਨ ਚੋਰ ਦਾ, ਇੱਕ ਦਿਨ ਸਾਧ ਦਾ ਜ਼ਰੂਰ ਆਉਂਦਾ ਹੁੰਦਾ। ਇਹ ਸਿਆਣਿਆਂ ਦੀ ਕਹਾਵਤ ਆ, ਕਦੀ ਖਾਲੀ ਨਹੀਂ ਜਾਂਦੀ ਹੁੰਦੀ। 100 ਦਿਨ ਚੋਰ ਦਾ, ਇੱਕ ਦਿਨ ਸਾਧ ਦਾ। ਜਦੋਂ ਸਾਧ ਦਾ ਆ ਗਿਆ ਨਾ, ਫਿਰ ਬਸ, ਫਿਰ ਪਾ ਪਿੜੀਆਂ ਦਿੰਦਾ ਉਹ, ਫਿਰ ਉਹ ਜੋੜ ਕੇ ਹਟਦਾ। 100 ਦਿਨ ਚੋਰ ਦਾ, ਇੱਕ ਦਿਨ ਮੇਰੇ ਬਾਪੂ ਦਾ, ਗੌਸ ਪਾਕ ਮਾਹੀ ਸ਼ਾਹ ਦਾ, ਉਹ ਆ ਗਿਆ, ਉਹਨੇ ਲੈਣ ਦਾ। ਠੀਕ ਹੈ ਨਾ, ਕੋਈ ਨਹੀਂ ਤੋੜਨ ਵਾਲਾ ਜੰਮਿਆ। ਜਿੰਨਾ ਚਿਰ ਬੰਦਾ ਮਰਦਾ ਨਹੀਂ ਨਾ, ਓਨਾ ਚਿਰ ਬੰਦਾ ਟੁੱਟਦਾ ਨਹੀਂ।
ਕੋਰਟਾਂ ਕਚਹਿਰੀਆਂ 'ਚ ਕੇਸ ਵੀ ਲੱਗ ਜਾਂਦੇ ਤਾਂ ਵੀ ਬਰੀ ਹੋ ਕੇ ਆਉਂਦੇ ਉੱਥੋਂ।
ਹਾਂ, ਠੀਕ ਹੈ।
ਇੱਕ ਦਿਨ ਕੇਸ ਜਿੱਤਿਆ ਜਾਂਦਾ।
ਸੋ ਇਹ ਆ ਕਿ ਬਸ ਮੇਰੇ ਜਿੰਨੇ ਵੀ ਭੈਣਾਂ ਭਰਾ ਸਾਥੀ ਜੁੜੇ ਨੇ ਔਰ ਜਿੰਨੇ ਵੀ ਮੇਰੇ ਨਾਲ ਪਿਆਰ ਆ ਕੇ ਜਿਹੜਾ ਮੈਨੂੰ ਜਾਣਦਾ, ਤੁਹਾਡੇ ਜੋੜਿਆਂ ਦੀ ਖਾਕ ਆ ਅਸੀਂ। ਬਸ ਇੰਨਾ ਕੁ ਵੀ ਧਿਆਨ ਰੱਖੋ, ਇਹ ਬੱਚੇ ਆ, ਗਲਤੀਆਂ ਕਰ ਜਾਂਦੇ ਆ, ਅਸੀਂ ਸਾਡੇ ਤੋਂ ਵੀ ਹੋਈਆਂ ਹੀ ਹੋਣਗੀਆਂ, ਠੀਕ ਹੈ। ਤੇ ਇਹਨਾਂ ਦੀ ਵੀ ਗਲਤੀ, ਸਾਡੀ ਵੀ ਗਲਤੀ, ਸਾਨੂੰ ਮਾਫੀ ਦਿਓ। ਤੇ ਬਾਕੀ ਤੁਸੀਂ ਸੱਜਣ ਮਿੱਤਰ ਸਾਡੇ, ਤੁਹਾਡੇ ਨਾਲ ਹੀ ਸਾਰਾ ਕੁਝ, ਤੁਹਾਡੀਆਂ ਦੁਆਵਾਂ ਨਾਲ ਹੀ ਸਾਰਾ ਕੁਝ ਹੈ।
ਕੱਪੜਾ ਨਹੀਂ।
ਜੈਕਾਰਾ ਬਾਪੂ ਮਾਹੀ ਸ਼ਾਹ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਜੈ ਜੈ ਮੇਰੇ ਮਾਲਕ, ਸਭ ਦਾ ਭਲਾ। ਲੈ ਭਰਾਵਾ।
ਰੋਣੀ ਤੂੰ।
ਕਿੱਦਾਂ ਰੋਈ
ਇਹਨੂੰ ਸਾਹ ਚੜ ਗਿਆ ਮੁੰਡੇ ਨੂੰ।
ਮੇਰੀ ਬਿਲਕੁਲ।
ਮੇਰੀਆਂ ਅੱਖਾਂ ਨਮ ਹੋ ਜਾਂਦੀਆਂ ਜਦੋਂ ਮੈਂ ਏਦਾਂ ਕਰਦਾ।
ਮੈਂ ਤੇ ਮੰਮੀ ਨਾਲ ਗੱਲ ਕਰਨੀ ਸੀ।
ਅੱਛਾ।
ਜੇ ਮੇਰੀ ਮੰਮੀ,
ਜੇ ਮੇਰੀ ਬੇਟੀ, ਮੇਰੀ ਕੁੜੀ ਮਿਲ ਪਈ।
ਉਹ ਮੇਰੇ ਦਿਮਾਗ 'ਚ ਆ ਗਿਆ। ਲਾਈਵ
ਹਾਂਜੀ ਹਾਂਜੀ।
ਤੇ ਸਾਰਿਆਂ ਦਾ ਕੀ ਕਹਿੰਦੇ ਹੁੰਦੇ,
ਸ਼ੁਕਰੀਆ,
ਆਸ਼ੀਰਵਾਦ,
ਆਸ਼ੀਰਵਾਦ ਅਤਾ।
ਮੈਂ ਅੱਜ ਖੁਸ਼ ਬੜਾ।
ਸ਼ੁਕਰੀਆ, ਧੰਨਵਾਦ।
ਸਾਰਿਆਂ ਦਾ ਆਸ਼ੀਰਵਾਦ।
ਸ਼ੁਕਰਾਨਾ। ਮੇਰੇ ਮੂੰਹ ਤੇ ਗਲੋ ਕਿੰਨਾ ਆ ਗਿਆ ਹਨਾ। ਤੇ ਆਹ ਦੇਖ ਸਾਡੇ ਉਸਮਾਨ ਜੀ, ਜਿਨ੍ਹਾਂ ਦੇ ਸਦਕਾ ਅੱਜ ਮੈਂ ਮਿਲਿਆ।
ਨਹੀਂ, ਇਹਨਾਂ ਦੀ ਬਦੌਲਤ ਹੀ ਹੈ ਸਾਰਾ ਕੁਝ।
ਵਾਹ ਵਾਹ ਵਾਹ।
ਉਸਮਾਨ ਸਾਹਿਬ,
ਇਹਨਾਂ ਦੀ ਬਦੌਲਤ ਆ ਅਸੀਂ, ਇਹਨਾਂ ਦੀ ਬਦੌਲਤ ਆ ਸਾਰਾ ਕੁਝ, ਇਹਨਾਂ ਦੇ ਬਿਨਾਂ ਕੁਝ ਨਹੀਂ ਸੀ।
Thank you, thank you, thank you, ਮਿਹਰਬਾਨੀ, ਮਿਹਰਬਾਨੀ।
ਉਸਮਾਨ ਸਾਹਿਬ ਕੈਸੇ हैं?
ਆਹ ਸਾਡੇ ਬਾਪੂ ਜੀ ਬੈਠੇ ਇੱਧਰ, ਮਾਤਾ ਜੀ ਬੈਠੇ ਆ, ਇੱਧਰ ਸਾਹਿਲ ਭਰਾ ਬੈਠਾ ਸਾਡਾ।
ये मेरे पापा श्री, अब्बू जी।
ਸਾਰਿਆਂ ਦੀ ਬਦੌਲਤ ਅਸੀਂ ਆ ਜੀ।
ਅੱਬੂ ਜੀ।
पीछे दुश्मन पड़े थे पड़े रह गए, फिर भी झंडे रज़ा के गड़े रह गए।
ਖੜੇ ਰਹਿ ਗਏ, ਵਾਹ।
ਇਹ ਮੇਰੇ ਗੌਸਲੇ ਆਜ਼ਮ ਜੀ ਦਾ ਸ਼ੇਰ ਹੈ। ਕਹਿੰਦਾ ਜਿਹੜਾ ਉਹਦਾ ਸੇਵਕ ਹੈ ਨਾ, ਉਹ ਕਹਿੰਦਾ ਮੈਂ ਤੇਰਾ ਆ, ਮੈਂ ਤੇਰੇ ਜੋੜਿਆਂ ਦੀ ਖਾਕ ਦੀ ਵੀ ਖਾਕ ਆ, ਜੇ ਮੈਨੂੰ ਜੋੜਿਆਂ 'ਚ ਵੀ ਰੱਖ ਲੈਣ ਤਾਂ ਮੇਰੇ ਲਈ ਬਹੁਤ ਵੱਡੀ ਗੱਲ ਹੈ।
ਸਾਹਿਲ ਜੀ ਸੁਣਾਓ ਕੁਛ, ਤੁਹਾਨੂੰ ਕਮੈਂਟ ਕਰ ਰਹੇ ਸਾਹਿਲ ਜੀ।
2 ਮਿੰਟ। ਕਹਿੰਦਾ पीछे दुश्मन पड़े थे पड़े रह गए, फिर भी झंडे रजा के गड़े रह गए। छोटा करने की लोगों ने की कोशिशें, आर्स हजरत बड़े थे।
ਬੜੇ ਕਿਆ ਬਾਤ ਹੈ।
ਬੜੇ ਰਹਿ ਗਏ,
छोटा करने की लोगों ने की कोशिशें, आर्स हजरत बड़े थे बड़े रह गए। ਕਹਿੰਦਾ जो तुमसे ना मांगे तो फिर किससे मांगे? गौस पाक सरकार, जो तुमसे ना मांगे तो फिर किससे मांगे? ਕਹਿੰਦਾ कहीं और भी है गली गौसे आजम, जो डूबी थी कश्ती वो दम में निकाली, जो डूबी थी कश्ती वो दम में निकाली, तुझे ऐसी कुदरत मिली गौसे आजम, तुझे ऐसी कुदरत मिली गौस।
ਹਾਂ,
ਤੇਰੇ ਤੋਂ ਇਲਾਵਾ ਕੁਦਰਤ ਵੀ ਨਹੀਂ ਕਿਸੇ ਨੂੰ ਮਿਲੀ ਬੇੜੇ ਤਾਰਨ ਦੀ। 12 12 24 24 ਸਾਲ ਬਾਅਦ ਬੇੜੇ ਤਾਰਨੇ। ਜਿਹੜਾ ਤੇਰਾ ਸੇਵਕ ਆ, ਉਹ ਕਹਿੰਦਾ ਜਿਹੜਾ ਮੇਰਾ ਸੇਵਕ ਹੈ ਨਾ, ਭਾਵੇਂ ਕਿੰਨਾ ਵੀ ਮੇਰਾ ਸੇਵਕ ਆ ਹੈਗਾ ਮੇਰੇ ਕੋਲ, ਕਹਿੰਦਾ ਮੇਰੇ ਹੁਕਮ ਤੋਂ ਬਗੈਰ ਚਾਹੇ ਮੈਨੂੰ ਕਿੰਨਾ ਵੀ ਮੰਨਣ ਵਾਲਾ, ਮੇਰੇ ਹੁਕਮ ਤੋਂ ਬਗੈਰ ਉਹਦੀ ਜ਼ੁਬਾਨ ਤੇ ਮੇਰਾ ਨਾਮ ਨਹੀਂ ਆ ਸਕਦਾ ਜਿੰਨਾ ਚਿਰ ਮੈਂ ਨਾ ਚਾਹਾਂ।
ਵਾਹ,
ਠੀਕ ਹੈ, ਉਹ ਤਾਂ ਗੌਸੇ ਆਜ਼ਮ ਆ। ਠੀਕ ਹੈ ਨਾ? ਮੇਰੇ ਸੋਹਣਿਆ ਤੇਰੀਆਂ ਰਚਾਈਆਂ ਖੇਡਾਂ ਸਾਰੀਆਂ।
ਖੇਡਾਂ
ਇੱਕ ਗਾਣਾ ਸੀ ਮੁਕੇਸ਼ ਜੀ ਦਾ, ਜਾਨੇ ਕਹਾਂ ਗਏ ਉਹ ਦਿਨ। ਉਹਦੇ ਚ ਇੱਕ ਅੰਤਰਾ ਉਹ ਫਿਲਮ 'ਚ ਨਹੀਂ ਆਇਆ। ਉਹ ਕਿਹੜਾ ਅੰਤਰਾ ਸੀਗਾ? ਕਹਿੰਦਾ इस दिल के आशियां में अब उनके ख्याल रह गए, इस दिल के आशियां में अब उनके ख्याल रह गए, तोड़ के दिल वो चल दिए फिर हम अकेले रह गए। जाने कहाँ गए वो दिन, कहते थे तेरी राहों में नजरों को हम बिछाएंगे। ਇੰਨਾ ਕੁਝ ਕਰਕੇ नज़रों को हम बिछाएंगे, ਨਜ਼ਰਾਂ ਤਾਂ ਹੈ ਹੀ ਨਹੀਂ, ਉਹ ਕਿੱਥੇ ਆ ਵਿਛਾਵਾਂਗੇ? ਠੀਕ ਹੈ। ਸੋ ਇਹ ਆ, ਕੋਈ ਕਿਸੇ ਨਾਲ ਮੇਰੀ ਕੋਈ ਦੁਸ਼ਮਣੀ ਨਹੀਂ ਕਿਸੇ ਨਾਲ, ਪਰ ਜਿਹੜੇ ਤੋੜਨ ਵਾਲੇ ਸੀ ਨਾ, ਉਹਨਾਂ ਨੇ ਵਾਹ ਤਾਂ ਬਹੁਤ ਲਾਈ ਸੀ, ਪਰ ਜਿਹਦੇ ਜਿਹਦੇ ਪਿੱਛੇ ਗੌਸ ਪਾਕ ਦੀ ਮੋਹਰ ਨਾ, ਸਹੁੰ ਰੱਬ ਦੀ ਵਲੀ ਨਹੀਂ ਹੋ ਸਕਦਾ ਜਦ ਤੱਕ ਲੱਗਦੀ ਮੋਹਰ ਸਰਕਾਰ ਦੀ ਨਹੀਂ। ਉਹ ਗੌਸ ਪਾਕ ਹੀ ਹੈ। ਮੈਂ ਉਹਦਾ ਮੁਰੀਦ ਹਾਂ, ਮੈਂ ਉਹਦਾ ਬੱਚਾ, ਮੈਂ ਉਹਦੇ ਦਰ ਦਾ ਕੁੱਤਿਆਂ ਦਾ ਵੀ ਕੁੱਤਾ ਮੈਂ। ਠੀਕ ਹੈ, ਮੈਂ ਜੋੜੇ ਝਾੜਦਾ, ਝਾੜੂ ਹੀ ਲਾਉਣਾ ਮੈਂ। ਹਾਂ, ਉਹ ਜਿੰਨੇ ਝਾੜੂ ਮੈਂ ਇਦਾਂ ਮਾਰਦਾ ਨਾ, ਉਹ ਜਿੰਨੇ ਵੀ ਆਲਮ ਜਿਹੜੇ ਕਰਨ ਕਰਾਉਣ ਵਾਲੇ ਨਾ, ਜਿਹੜੇ ਲੱਗਣ ਲਗਾਉਣ ਵਾਲੇ, ਉਹ ਸਭ ਪਿੱਛੇ ਹਟਦੇ, ਉਹ ਝਾੜੂ ਨਾਲ ਹੀ ਸਾਫ਼ ਹੋ ਜਾਂਦੇ। ਸਾਨੂੰ ਕੁਝ ਵੀ ਨਹੀਂ ਕਰਨਾ ਹੁੰਦਾ, ਝਾੜੂ ਹੀ ਮਾਰਦੇ ਬਸ ਸਾਫ਼ ਹੋ ਜਾਂਦੇ, ਤੇਰੇ ਦੀ ਲੈ ਤੇਰੇ ਪੋਚਾ ਹੀ ਲੱਗ ਜਾਂਦਾ। ਠੀਕ ਹੈ, ਬਾਕੀ ਤੁਸੀਂ ਭੈਣਾਂ ਭਰਾਓ, ਮੇਰੇ ਛੋਟੇ ਜਿਹੜੇ ਮੇਰੇ ਬੱਚੇ ਆ, ਮੇਰੇ ਹਮ ਉਮਰ ਦੇ ਮੇਰੇ ਭਰਾ ਨੇ, ਜਿਹੜੇ ਮੇਰੇ ਤੋਂ ਵੱਡੇ ਨੇ ਉਹ ਮੇਰੇ ਮਾਂ ਪਿਓ ਨੇ, ਤੇ ਤੁਹਾਡੀਆਂ ਸਾਰਿਆਂ ਦੇ ਚਰਨਾਂ ਦੇ ਜਿਹੜੇ ਜੋੜੇ ਆ ਨਾ, ਉਹਨਾਂ ਦੀ ਮੈਂ ਖਾਕ ਆ। ਇਹ ਬੱਚੇ ਆ, ਤੁਸੀਂ ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਆਬਾਦ ਰਹੋ, ਰਹਿਮਤ ਕਰੇ ਦਾਤਾ। ਤੇ ਇੱਕ ਵਾਰੀ ਤੁਸੀਂ ਸਾਰਿਆਂ ਨੇ ਜੈਕਾਰੇ ਦਾ ਜਵਾਬ ਦੇਣਾ, ਜਿਹੜੇ ਜਿਹੜੇ ਵੀ ਲਾਈਵ ਹੋਏ ਨੇ। ਜੈਕਾਰਾ ਦਾਤਾ ਬਾਪੂ ਮਾਹੀ ਸ਼ਾਹ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ।
ਬੋਲ ਸਾਚੇ ਦਰਬਾਰ ਕੀ ਜੈ।
ਠੀਕ ਹੈ ਜੀ, ਜੈ ਮਾਤਾ ਦੀ, ਜੈ ਦਾਤਿਆਂ ਦੀ, ਜੈ ਸਰਕਾਰਾਂ ਦੀ।
ਲੋ ਜੀ, ਫੇਸ ਵੇਖ ਲਓ। ਜੋਤੀ ਜੀ, ਫੇਸ ਦਿਖਾ ਦਿਓ।
ਓਹੋ ਹੋ,
ਹਾਂ ਸਾਚਿਲ।
ਸੱਚੀ।
ਸਾਹਿਲ ਬੋਲ ਗਾਣਾ ਗਾ ਕੇ ਸੁਣਾਓ।
ਸਾਲੀ ਸਾਹਿਲ, ਤੇਰਾ ਗਾਣਾ ਸੁਣਨਾ, ਕਹਿੰਦੇ ਗਾਣਾ ਸੁਣਾ।
ਨਹੀਂ, ਮੈਂ ਗਾਣਾ ਕਿਹੜਾ ਸੁਣਾਉਣਾ?
ਸੁਣਾ ਯਾਰ।
ਆਹੀ ਆਹੀ ਸੁਣਾ ਦੇ ਯਾਰ ਮੈਂ ਕਿਸੇ।
ਨਹੀਂ, ਉਹ ਗਾਣਾ ਪਸੰਦ ਉਹਨਾਂ ਨੂੰ ਹੈਗਾ ਐ। ਹਾਂ,
ਮਤਲਬ
ਮਤਲਬ ਹੋਵੇ ਗੈਰਾਂ ਨੂੰ ਸਕਿਆਂ ਤੋਂ ਵੱਧ ਕੇ ਚਾਹੁੰਦੇ ਨੇ, ਫਿਰ ਰੱਖ ਦਨਾਲੀ ਮੋਢੇ ਤੇ ਨਿਸ਼ਾਨਾ ਕਿਤੇ ਲਾਉਂਦੇ ਨੇ।
ਆਹ ਨਿਸ਼ਾਨਾ ਕਿਤੇ ਲਗਾਉਂਦਾ। ਸਹੀ ਗੱਲ।
ਸੂਹ ਨੀ ਲੱਗਣ ਦਿੰਦੇ ਦਿਲ ਵਿਚਲੀਆਂ ਖਾਰਾਂ ਦੀ,
ਆਏ ਹਾਏ ਹਾਏ,
ਇਸ ਦੁਨੀਆ ਵਿੱਚ ਕਮੀ ਨਹੀਂ ਕੋਈ ਝੂਠੇ ਯਾਰਾਂ ਦੀ।
ਵਾਹ ਵਾਹ।
ਝੂਠੇ ਹੈਂ? ਵਾਹ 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 ਜੀ, ਭੁੱਲ ਗਿਆ।
ਹਾਏ, ਇੰਨੀ ਸੱਚੀ ਵਾਹ ਲੱਗੀ।
ਵਾਹ ਵਾਹ ਵਾਹ।
ਤੁਸੀਂ ਗਾਉਣਾ ਚਾਹੋਗੇ ਕੁਛ?
ਮੈਂ ਹੱਥ ਹੀ ਜੋੜਦਾ ਸਾਰੀ ਲੈ
Thank you so much. ਹੋਰ
ਮਾਤਾ।
ਮੰਮੀ, ਤੁਸੀਂ ਕੁਝ ਗਾਣਾ?
ਮੈਂ ਬਸ, ਮੈਂ ਬਹੁਤ ਖੁਸ਼ ਹਾਂ, ਮੇਰੀ ਧੀ ਕੋਲੇ ਆ ਗਈ ਬਹੁਤ।
ਬਾਏ ਬਾਏ ਸਾਰਿਆਂ ਨੂੰ।
ਬਾਏ ਬਾਏ ਸਾਰਿਆਂ ਨੂੰ।
ਵੇਖ ਲਓ ਮੇਰਾ ਫੇਸ, ਜੋਤੀ ਜੀ, ਫੇਸ ਦਿਖਾ ਲਓ। ਕੀ ਆਵਾਜ਼ ਹੈ ਸਾਹਿਲ ਕੇਰੀ, ਕੀ ਆਵਾਜ਼ ਹੈ। ਵਾਹ ਵਾਹ ਜੀ, ਭੁੱਲ ਗਿਆ।
ਵਾਹ ਵਾਹ ਜੀ, ਭੁੱਲ ਗਿਆ ਮੈਂ।
ਕभी
ਜੋਤੀ ਜੀ, ਲਵ you. ਉਹ ਹੱਸੀ ਜਾਂਦੇ ਸਾਹਿਲ, ਪਲੀਜ਼। ਕੀ ਹੈ? ਮੈਨੂੰ ਮਾਂ ਬਾਪੂ ਤੋਂ ਦੁਆ ਲੈ ਦਿਓ। ਅੱਛਾ ਲਓ ਜੀ, ਪਾਪਾ ਦੁਆ ਦੇ ਦੇ ਕੋਈ।
ਨਹੀਂ, ਦੂਜਾ ਭਰਾ ਕੈਮਰਾ ਘੁਮਾਓ।
ਰਾਜੀ ਰਹੋ ਪੁੱਤ, ਰਾਜੀ ਰਹੋ, ਤੁਹਾਡੀਆਂ ਦੁਆਵਾਂ ਨਾਲ ਹੀ ਅਸੀਂ ਜੀਨੇ ਪੁੱਤ।
खुश रहो बेटा जी, खुश रहो, आबाद रहो, अपने परिवार के साथ रहो और जियो, हजारों साल जियो। ठीक है, फिर दोबारा छोटे से होकर फिर जियो। हाँ, जय।
ਲਓ ਜੀ।
ਮੈਨੂੰ ਗਰਮੀ ਕਿੰਨੀ ਆ ਗਈ।
ਆ ਪਾ ਦੇ, ਪਾ ਦੇ ਬਾਈ।
ਪਾਸ਼ ਮੈਂ ਤਾਂ ਹੋਰ ਬੋਲਣਾ ਸੀ, ਮੈਂ ਫਿਰ ਮੇਰਾ ਪਿੱਛੇ ਹੋਊਗਾ।
ਪਾਜ ਰਾਜੀ ਬੋਲੀ
ਬਾਈ ਪਾ ਦੇ।
ਕਿਹੜੀ ਪ੍ਰੋਬਲਮ ਨਾ ਸਾਹਮਣੇ
ਬੀਪੀ ਦਾ, ਬੀਪੀ ਨਾਲ ਹੀ ਹੋਇਆ। ਗੋਲੀ ਲਈ ਨਾ, ਉਹ ਆ ਗਿਆ, ਇਹਦੇ ਨਾਲ ਵੀ ਗਰਮ ਹੋ ਗਿਆ।
ਬੋਲ।
ਉਹ ਕੁੜੀਏ, ਇਹਦੇ ਨਾਲ ਵੀ ਗਰਮ ਹੋ ਗਿਆ।
ਇੱਧਰ ਮੈਂ ਕਿਹਾ ਹੌਲੀ
ਕੱਟਤਾ।
ਨਹੀਂ ਪਾ।
ਹੌਲੀ।